ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਖੜ੍ਹੇ ਲੰਡਨ 'ਚ ਤੇ ਤੁਸੀਂ ਇੱਕ ਕਹਾਵਤ ਜ਼ਰੂਰ ਸੁਣੀ ਹੋਣੀ ਪੰਜਾਬੀ 'ਚ, 21 ਦੇ 31 ਮੋੜਨਾ। ਤੇ ਮੇਰੇ ਪਿੱਛੇ ਤੁਸੀਂ ਇਹ ਬਿਲਡਿੰਗ ਦੇਖ ਰਹੇ ਹੋ, CAXTON HALL, London। ਇੱਥੇ ਕਿਸੇ ਟਾਈਮ ਕਿਸੇ ਪੰਜਾਬੀ ਨੇ 21 ਦੇ 31 ਨਹੀਂ, 21 ਦੇ 41 ਮੋੜੇ ਸੀ ਤੇ ਪੰਜਾਬੀ ਦਾ ਨਾਮ ਸੀ ਸਰਦਾਰ ਉਧਮ ਸਿੰਘ। ਤਾਂ ਇਹ ਉਹੀ ਬਿਲਡਿੰਗ ਹੈ ਜਿੱਥੇ ਸਰਦਾਰ ਉਧਮ ਸਿੰਘ ਨੇ ਜਲਿਆਂਵਾਲੇ ਬਾਗ ਦਾ ਬਦਲਾ ਲਿਆ ਸੀ ਮਾਈਕਲ ਓਡਾਇਰ ਤੋਂ, ਤੇ ਜੋ ਉਸ ਟਾਈਮ ਪੰਜਾਬ ਦਾ ਗਵਰਨਰ ਸੀ। ਤਾਂ ਇੱਥੇ ਹੀ ਸਰਦਾਰ ਉਧਮ ਸਿੰਘ ਨੇ ਕਿਤਾਬ ਦੇ ਵਿੱਚ ਪਿਸਟਲ ਰੱਖ ਕੇ ਐਂਟਰੀ ਕੀਤੀ ਤੇ ਉਹਦੇ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ ਸੀ। ਤੇ ਹੁਣ ਜਿਹੜੀ ਬਿਲਡਿੰਗ ਇਹ ਬੰਦ ਪਈ ਆ, ਇੱਥੇ ਸ਼ਾਇਦ ਹੀ ਥੋੜੇ ਮੋਟੇ ਫੰਕਸ਼ਨ ਹੁੰਦੇ ਨੇ ਕਿਉਂਕਿ ਬਹੁਤ ਪੁਰਾਣੀ ਬਿਲਡਿੰਗ ਹੈ। ਦੋਸਤੋ, ਇਹ ਕਹਾਣੀ ਸ਼ੁਰੂ ਹੁੰਦੀ ਹੈ 13 ਅਪ੍ਰੈਲ 1919 ਨੂੰ, ਜਦੋਂ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਦੇ ਜਲਿਆਂਵਾਲੇ ਬਾਗ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਲੋਕਾਂ ਨੂੰ ਮਾਈਕਲ ਓਡਾਇਰ ਨੇ ਮਰਵਾ ਦਿੱਤਾ ਸੀਗਾ। ਤੇ ਉਹਨਾਂ ਵਿੱਚ ਉਧਮ ਸਿੰਘ ਵੀ ਸੀ। ਉਹਨਾਂ ਦੀ ਉਸ ਟਾਈਮ ਉਹਨਾਂ ਦੀ ਉਮਰ ਬਹੁਤ ਛੋਟੀ ਸੀ, ਪਰ ਉਹਨਾਂ ਨੇ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖਿਆ ਤੇ ਉਹਦੇ ਬਾਅਦ ਡਿਸਾਈਡ ਕੀਤਾ ਕਿ ਮੈਂ ਇੱਕ ਨਾ ਇੱਕ ਦਿਨ ਇਸ ਜ਼ਾਲਮ ਆਫੀਸਰ ਨੂੰ ਮੈਂ ਇੱਥੇ ਆ ਕੇ ਮਾਰੂੰਗਾ। ਤੇ ਇਹ ਉਹਨਾਂ ਨੇ ਬਦਲਾ ਲਿਆ 21 ਸਾਲਾਂ ਬਾਅਦ, ਸਹੀ 13 ਮਾਰਚ 1940 ਨੂੰ। ਤੇ ਉਸ ਟਾਈਮ ਤੁਸੀਂ ਆਪ ਹੀ ਹਿਸਾਬ ਲਾ ਸਕਦੇ ਹੋ ਕਿੰਨਾ ਔਖਾ ਹੋਣਾ ਇੱਥੇ ਆ ਕੇ ਅਸਲਾ ਖਰੀਦਣਾ ਜਾਅਲੀ, ਪਹਿਲਾਂ ਡੌਂਕੀ ਲਾ ਕੇ ਆਉਣਾ ਇੱਥੇ, ਫਿਰ ਉਹਨੂੰ ਮਾਰਨਾ। ਤੇ ਅਰਜਨ ਢਿੱਲੋਂ ਦਾ ਇੱਕ ਗਾਣਾ ਜ਼ਰੂਰ ਸੁਣਿਆ ਹੋਣਾ ਕਿ 12 ਸਾਲ ਲਿਸ਼ਕੇ ਜਵਾਨ ਹੋਇਆ, 21 ਸਾਲ ਪਿੱਛੋਂ ਵੈਰੀ ਚੱਕ ਲਈਏ, ਜੋ ਡੱਬਾਂ ਦੇ ਨਾਲ ਰੱਖੇ ਅਸਲੇ, ਕਿਤਾਬਾਂ ਵਿੱਚ ਵੀ ਰੱਖ ਲਈਏ। ਉਹ ਲਾਈਨਾਂ ਇਸ ਘਟਨਾ ਨੂੰ ਸਮਰਪਿਤ ਨੇ। ਇਹ ਬਿਲਡਿੰਗ ਹੈ ਜਿੱਥੇ ਸਰਦਾਰ ਉਧਮ ਸਿੰਘ ਨੇ ਕਿਤਾਬਾਂ ਦੇ ਵਿੱਚ ਅਸਲਾ ਰੱਖ ਕੇ ਜ਼ਾਲਮ ਗੋਰੇ ਨੂੰ ਸਬਕ ਸਿਖਾਇਆ। ਦੋਸਤੋ, ਸਾਡਾ ਵੀਡੀਓ ਬਣਾਉਣ ਦਾ ਮਕਸਦ ਕੋਈ ਹੇਟ ਫੈਲਾਉਣਾ ਨਹੀਂ ਹੈ, ਸਗੋਂ ਇਹ ਗੱਲ ਇੱਕ ਹਿਸਟੋਰਿਕ ਫੈਕਟ ਅੱਗੇ ਰੱਖਣਾ ਤੇ ਇਹ ਗੱਲ ਨੂੰ ਉਜਾਗਰ ਕਰਨਾ ਵੀ ਜੇ ਤੁਸੀਂ ਕਿਸੇ ਚੀਜ਼ ਤੇ ਜ਼ੁਲਮ ਕਰੋਗੇ ਕਿਸੇ ਕੌਮ ਤੇ, ਤਾਂ ਐਕਸ਼ਨ ਦਾ ਰਿਐਕਸ਼ਨ ਹੋਣਾ ਹੀ ਆ। ਉਸ ਟਾਈਮ ਹੋਇਆ ਵੀ ਸੀ ਕਿ ਜਿੰਨੇ ਵੀ ਆਫੀਸਰ ਸੀ, ਉਹਨਾਂ ਦੇ ਇਲਜ਼ਾਮ ਸੀ, ਉਹਨਾਂ ਨੇ ਬੇਕਸੂਰ ਲੋਕਾਂ ਨੂੰ ਮਾਰਿਆ। ਬਹੁਤ ਸਾਰੀਆਂ ਕਮੇਟੀਆਂ ਦੇ ਵਿੱਚ, ਪਰ ਉਹਨਾਂ ਨੇ ਕਿਸੇ ਨੂੰ ਕੋਈ ਸਜ਼ਾ ਨਹੀਂ ਦਿੱਤੀ। ਉਦੋਂ ਬਹੁਤ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ, ਪਰ ਉਹਨਾਂ ਨੂੰ ਕੋਈ ਸਜ਼ਾ ਨਹੀਂ ਮਿਲੀ। ਤਾਂ ਸਗੋਂ ਉਹਨਾਂ ਨੂੰ ਇਨਾਮ ਦਿੱਤੇ ਗਏ ਲੰਡਨ ਦੇ ਵਿੱਚ ਬਹੁਤ ਵੱਡੇ ਵੱਡੇ। ਤਾਂ ਫਿਰ ਉਧਮ ਸਿੰਘ ਨੇ ਇੱਥੇ ਆ ਕੇ ਉਹ ਚੀਜ਼ ਦਾ ਬਦਲਾ ਲਿਆ ਸੀ। ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਛੋਟੀ ਜਿਹੀ ਕੋਸ਼ਿਸ਼ ਪਸੰਦ ਆਈ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ। ਅਸੀਂ ਟਰਾਈ ਕਰਾਂਗੇ ਕਿ ਲੰਡਨ ਦੇ ਨਾਲ ਜੁੜੀਆਂ ਤੇ ਪੰਜਾਬ ਦੀ ਹਿਸਟਰੀ ਨਾਲ ਜੁੜੀਆਂ ਅਸੀਂ ਹੋਰ ਵੀਡੀਓਜ਼ ਲੈ ਕੇ ਆਈਏ। ਧੰਨਵਾਦ।